ਇਹ ਲੜਕੀ ਦੀ ਗਲਤੀ ਕਾਰਨ ਕਿਸੇ ਨਾਲ ਰਲ ਕੇ ਇੱਕ ਪੁੱਤ ਨੂੰ ਮਾਰ ਦੇਣ ਦੇ ਵਿੱਚ ਅੱਜ ਅਸੀਂ ਬੈਠੇ ਹਾਂ ਜੀ ਘਰੇ ਖਾਮੋਸ਼ੀ ਧਾਰ ਕੇ। ਇਹ ਚੀਜ਼ਾਂ ਵੱਸ 'ਚ ਨਹੀਂ ਜੀ ਕਿਸੇ ਦੇ ਵੀ। ਕਿਸੇ ਦੇ ਨਾਲ ਰਲ ਕੇ ਇੱਕ ਹੋਣਹਾਰ ਵਧੀਆ ਪੰਜਾਬ ਦਾ ਹੀਰਾ ਪੁੱਤ, ਸਾਡਾ ਵੀ ਉਹ ਹੀਰਾ ਪੁੱਤ ਸੀ, ਜਵਾਈ ਸੀ, ਧੀ ਦੇ ਕੇ ਪੁੱਤ ਬਣਾਇਆ ਸੀ ਅਤੇ ਉਹਨੂੰ ਮੌਤ ਦੇ ਘਾਟ ਉਤਾਰਿਆ। ਅਤੇ ਇਹ ਘਟਨਾ ਜਿਹੜੀ ਧਰਤੀ ਵੀ ਰੋਂਦੀ, ਅਸਮਾਨ ਵੀ ਰੋਂਦਾ, ਆਪਾਂ ਦੁਨੀਆ ਵੀ ਰੋਂਦੇ ਹਾਂ। ਜਦੋਂ ਬੇਦੋਸ਼ੇ ਦਾ, ਬੇਕਸੂਰ ਬੰਦੇ ਦਾ ਇੱਕ ਕਤਲ ਹੁੰਦਾ ਨਾ ਜੀ ਬੇਰਹਿਮੀ ਦੇ ਨਾਲ, ਉਹਦੇ ਨਾਲ ਨਾਤਾ ਆਟੋਮੈਟਿਕ ਸਾਰਿਆਂ ਦਾ ਜੁੜ ਜਾਂਦਾ ਜੀ। ਅਸੀਂ ਜਿਸ ਦਿਨ ਗੁਰਵਿੰਦਰ ਨਾਲ ਇਹ ਘਟਨਾ ਵਾਪਰ ਗਈ ਆ, ਉਹ ਬੱਚੇ ਸਾਡੇ ਦੀ ਮੌਤ ਹੋ ਹੋ ਜਾਂਦੀ ਹੈ, ਜ਼ਾਲਮ ਆ ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਅਸੀਂ ਉਸ ਦਿਨ ਹੀ ਫਰੀਦਕੋਟ ਉੱਥੇ ਗੱਦੇ ਵਿਛਾ ਕੇ, ਦਰੀਆਂ ਵਿਛਾ ਕੇ ਥੱਲੇ ਹੀ ਬੈਠਦੇ ਆਂ, ਥੱਲੇ ਹੀ ਪੈਂਦੇ ਹਾਂ। ਜਿੱਦੇ ਗੁਰਵਿੰਦਰ ਦਾ ਭੋਗ ਪਿਆ, ਸੁੱਖ ਨਾਲ ਉਹ ਸੱਥਰ 'ਚ ਕੀਚਿਆ ਹੋਊਗਾ, ਉਸ ਦਿਨ ਹੀ ਅਸੀਂ ਉੱਥੋਂ ਫਰੀਦਕੋਟ ਤੋਂ ਸੱਥਰ ਇਸ ਮੁੰਡੇ ਦਾ ਰੱਖਿਆ। ਜ਼ੁਲਮ ਜਿਨ੍ਹਾਂ ਨੇ ਕੀਤਾ, ਜਿਹੜੇ ਵੀ ਉਹਦੇ ਵਿੱਚ ਇਨਵੋਲਵ ਹੈਗੇ ਆ, ਉਹਨਾਂ ਨੂੰ ਖਤਮ ਕੀਤਾ ਜਾਵੇ ਛੇਤੀ ਤੋਂ ਛੇਤੀ ਬਸ।
ਫਰੀਦਕੋਟ ਦਾ ਪਿੰਡ ਸੁਖਨਵਾਲਾ, ਜੋ ਕਿ ਇਸ ਵਕਤ ਸੁਰਖੀਆਂ ਵਿੱਚ ਹੈ। ਸੁਰਖੀਆਂ ਵਿੱਚ ਕਾਰਨ ਹੈਗਾ ਹੈ ਗੁਰਵਿੰਦਰ ਸਿੰਘ ਦੀ ਮੌਤ ਦਾ, ਜਿਸ ਦੀ ਮੌਤ ਉਸ ਦੀ ਪਤਨੀ ਅਤੇ ਉਸ ਦੇ ਇੱਕ ਆਸ਼ਿਕ ਵੱਲੋਂ ਰਲ ਕੇ ਕੀਤੀ ਜਾਂਦੀ ਹੈ। ਤੀਜਾ ਵਿਅਕਤੀ ਵੀ ਇਸ ਵਿੱਚ ਸ਼ਾਮਿਲ ਸੀਗਾ। ਫਿਲਹਾਲ ਪੁਲਿਸ ਵੱਲੋਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕਰਨ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਹੈ। ਤਾਂ ਬਹੁਤ ਸਾਰੇ ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਉਠਾ ਰਹੇ ਸੀਗੇ, ਬਹੁਤ ਸਾਰੇ ਸੱਚ ਝੂਠ ਬਹੁਤ ਕੁਝ ਚੱਲ ਰਿਹਾ ਸੀਗਾ, ਜੋ ਕਿ ਵੱਖ-ਵੱਖ ਪਲੇਟਫਾਰਮਸ 'ਤੇ ਉਪਲਬਧ ਹੈਗਾ ਹੈ। ਪਰ ਜਿਹੜੇ ਸਹੀ ਸੱਚਾਈ ਹੈ, ਰੁਪਿੰਦਰ ਕੌਰ ਬਾਰੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਤਾਂ ਉਹਨਾਂ ਦੇ ਅਸੀਂ ਜੱਦੀ ਪਿੰਡ ਵਿੱਚ ਪਹੁੰਚੇ ਹਾਂ। ਤਾਰਾ ਸਿੰਘ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਪੈਂਦਾ ਹੈ। ਉਹਨਾਂ ਦੇ ਦਾਦਾ ਜੀ ਲੱਗਦੇ ਨੇ, ਸਾਡੇ ਨਾਲ ਮੌਜੂਦ ਨੇ। ਪੂਰੀ ਗੱਲਬਾਤ ਸਮਝਾਂਗੇ ਉਹਨਾਂ ਦੇ ਪਰਿਵਾਰ ਬਾਰੇ, ਕਿਹੋ ਜਿਹਾ ਪਰਿਵਾਰ ਹੈ, ਕਿਸ ਤਰੀਕੇ ਨਾਲ ਉਹਨਾਂ ਦਾ ਫਰੀਦਕੋਟ ਵਿੱਚ ਜਾਣਾ ਹੁੰਦਾ ਹੈ, ਰੁਪਿੰਦਰ ਸਿੰਘ ਨਾਲ ਕਿਵੇਂ ਗੁਰਵਿੰਦਰ ਦਾ ਵਿਆਹ ਹੁੰਦਾ ਹੈ, ਕੀ ਕੁਝ ਹੁੰਦਾ ਸਾਰਾ, ਆਖਿਰਕਾਰ ਜਿਹੜਾ ਇਸ ਪੂਰੀ ਸਟੋਰੀ ਦਾ ਖੌਫਨਾਕ ਅੰਤ ਹੁੰਦਾ ਹੈ ਉਹ ਕਿਸ ਤਰੀਕੇ ਨਾਲ ਹੁੰਦਾ ਹੈ। ਬਾਈ ਜੀ, ਸਭ ਤੋਂ ਪਹਿਲੇ ਤਾਂ ਇਸ ਦੁੱਖ ਦੀ ਘੜੀ ਵਿੱਚ ਤੁਹਾਡੇ ਕੋਲ ਪਹੁੰਚੇ ਹਾਂ ਅਸੀਂ, ਉਸ ਗੱਲ ਦੇ ਲਈ ਮਾਫੀ ਵੀ ਮੰਗਦੇ ਹਾਂ, ਪਰ ਆਉਣਾ ਜ਼ਰੂਰੀ ਸੀਗਾ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਹੈ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਸਭ ਤੋਂ ਪਹਿਲੇ ਰੁਪਿੰਦਰ ਦਾ ਪਰਿਵਾਰ ਜਿਹੜਾ ਹੈ, ਉਸ ਪਰਿਵਾਰ ਬਾਰੇ ਜ਼ਰੂਰ ਦੱਸ ਦਿਓ।
ਪਰਿਵਾਰ ਤਾਂ ਬਹੁਤ ਵਧੀਆ ਜੀ, ਸੋਚ ਵੀ ਬੜੀ ਵਧੀਆ ਸੀ, ਪਰ ਇਹ ਜਿਹੜਾ ਘਟਨਾ ਹੈ, ਇਸ ਘਟਨਾ ਦੇ ਕਰਕੇ ਹੁਣ ਅੱਜ ਚੁੱਪ ਬੈਠੇ ਆ ਜੀ ਘਰ ਦੇ ਵਿੱਚ। ਬਸ ਇਹ ਪਰਿਵਾਰ ਦੇ ਇਹ ਚੀਜ਼ਾਂ ਵੱਸ 'ਚ ਨਹੀਂ ਜੀ ਕਿਸੇ ਦੇ ਵੀ। ਜੋ ਇਸ ਲੜਕੀ ਨੇ ਕਿਸੇ ਦੇ ਨਾਲ ਰਲ ਕੇ ਇੱਕ ਹੋਣਹਾਰ ਵਧੀਆ ਪੰਜਾਬ ਦਾ ਹੀਰਾ ਪੁੱਤ, ਸਾਡਾ ਵੀ ਉਹ ਹੀਰਾ ਪੁੱਤ ਸੀ, ਜਵਾਈ ਸੀ, ਧੀ ਦੇ ਕੇ ਪੁੱਤ ਬਣਾਇਆ ਸੀ ਅਤੇ ਉਹਨੂੰ ਮੌਤ ਦੇ ਘਾਟ ਉਤਾਰਿਆ। ਅਤੇ ਇਹ ਘਟਨਾ ਜਿਹੜੀ ਧਰਤੀ ਵੀ ਰੋਂਦੀ, ਅਸਮਾਨ ਵੀ ਰੋਂਦਾ, ਆਪਾਂ ਦੁਨੀਆ ਵੀ ਰੋਂਦੇ ਹਾਂ।
ਕਹਿੰਦੇ ਜਿਨ੍ਹਾਂ ਨਾਲ ਕੋਈ ਰਿਸ਼ਤਾ ਵੀ ਨਹੀਂ ਸੀਗਾ, ਉਹ ਵੀ ਅੱਖ ਵਿੱਚ ਪਾਣੀ ਆਇਆ ਜਦੋਂ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਇਸ ਇੰਨੇ ਸ਼ਰੀਫ ਵਿਅਕਤੀ ਦੀ ਇੰਨੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ।
ਜਦੋਂ ਬੇਦੋਸ਼ੇ ਦਾ, ਬੇਕਸੂਰ ਬੰਦੇ ਦਾ ਇੱਕ ਕਤਲ ਹੁੰਦਾ ਨਾ ਜੀ ਬੇਰਹਿਮੀ ਦੇ ਨਾਲ, ਉਹਦੇ ਨਾਲ ਨਾਤਾ ਆਟੋਮੈਟਿਕ ਸਾਰਿਆਂ ਦਾ ਜੁੜ ਜਾਂਦਾ ਜੀ। ਨਾਤਾ ਰਿਸ਼ਤੇਦਾਰੀ ਦਾ ਭਲਾ ਨਹੀਂ ਹੁੰਦਾ। ਆਪਾਂ ਪੰਜਾਬੀ ਹਾਂ, ਪੰਜਾਬ ਦੀ ਧਰਤੀ 'ਤੇ, ਗੁਰੂਆਂ ਦੀ ਧਰਤੀ 'ਤੇ ਆਪਾਂ ਰਹਿੰਦੇ ਹਾਂ। ਆਪਣਾ ਜਿਹੜਾ ਹਿਰਦਾ ਹੀ ਇਹੋ ਜਿਹਾ ਪੰਜਾਬੀਆਂ ਦਾ, ਅਤੇ ਆਪਾਂ ਪੰਜਾਬੀ ਹਾਂ ਜੀ। ਇਹ ਸਾਰਿਆਂ ਨਾਲ ਨਾਤਾ ਜੁੜ ਜਾਂਦਾ ਜਦੋਂ ਜ਼ੁਲਮ ਹੁੰਦਾ। ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਜ਼ੁਲਮ ਕਰਨ ਵਾਲੇ ਨਾਲ ਨਹੀਂ ਖੜ੍ਹਨਾ ਅਤੇ ਜਿਹੜਾ ਜ਼ੁਲਮ ਕਰਦਾ ਉਹਦੇ ਖਿਲਾਫ ਖੜ੍ਹਨਾ। ਇਹ ਸਾਨੂੰ ਸਿੱਖਿਆ ਸਾਡੇ ਗੁਰੂਆਂ ਨੇ ਦਿੱਤੀ ਹੈ। ਉਹਨਾਂ ਨੇ ਜ਼ੁਲਮ ਕੀਤਾ, ਉਹਨਾਂ ਦੇ ਖਿਲਾਫ ਖੜ੍ਹੇ ਹਾਂ।
ਅੱਛਾ, ਜਦੋਂ ਪਹਿਲੀ ਵਾਰ ਪਤਾ ਲੱਗਦਾ ਹੈ ਕਿ ਤੁਹਾਡੇ ਪਰਿਵਾਰ ਦੀ ਬੇਟੀ ਨੇ ਇਸ ਐਡੇ ਵੱਡੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਕਿਸੇ ਨਾਲ ਰਲ ਕੇ, ਯਕੀਨ ਹੋ ਗਿਆ ਸੀਗਾ ਇਸ ਗੱਲ ਦਾ?
ਯਕੀਨ ਮੰਨਣਾ ਤਾਂ ਬਹੁਤ ਔਖਾ ਜੀ, ਪਰ ਜਦੋਂ ਅੱਖਾਂ ਨਾਲ ਅਤੇ ਕੰਨਾਂ ਨਾਲ ਸਾਰਾ ਕੁਝ ਜਾ ਕੇ ਵੇਖਿਆ, ਫਿਰ ਮੰਨਣਾ ਤਾਂ ਪੈਣਾ ਹੀ ਹੈ, ਮੰਨਣਾ ਹੀ ਪਊਗਾ। ਬਾਕੀ ਜਿਹੜਾ ਇਹ ਸਾਡਾ ਪਰਿਵਾਰ ਆ, ਜਸਵਿੰਦਰ ਸਿੰਘ, ਸਾਡਾ ਭਰਾ ਜਗਰੂਪ ਸਿੰਘ, ਇਹ ਜਸਵਿੰਦਰ ਸਿੰਘ ਦੀ ਸ਼ਾਦੀ ਹੁੰਦੀ ਆ, ਬਾਅਦ 'ਚ ਬੱਚੇ ਹੁੰਦੇ ਆ ਜੀ, ਬੱਚੇ ਇੱਥੇ ਹੀ ਪੈਦਾ ਹੁੰਦੇ ਆ, ਠੀਕ ਹੈ ਜੀ। ਇਹ ਬੱਚਿਆਂ ਦੀ ਚੰਗਾ ਭਵਿੱਖ ਬਣਾਉਣ ਵਾਸਤੇ ਵਧੀਆ ਪਰਿਵਾਰ ਸੀਗਾ ਜੀ, ਅਤੇ ਇਹਨਾਂ ਨੇ ਇਹ ਸੋਚ ਸੋਚੀ ਵੀ ਆਪਾਂ ਚੰਗੀ ਸਿੱਖਿਆ ਕੋਈ ਬੱਚਿਆਂ ਨੂੰ ਆਪਦਿਆਂ ਨੂੰ ਦਵਾਈਏ। ਉਸ ਕਰਕੇ ਇਹ ਪਰਿਵਾਰ ਆ ਜਿਹੜਾ ਫਰੀਦਕੋਟ ਜਾ ਵੜਦਾ ਜੀ, ਖੇਤੀਬਾੜੀ ਇੱਥੇ ਕਰਦਾ ਰਹਿੰਦਾ, ਫਿਰ ਵੀ ਠੇਕੇ 'ਤੇ ਜ਼ਮੀਨ ਨਹੀਂ ਦਿੰਦੇ, ਖੇਤੀਬਾੜੀ ਕਰਦੇ ਰਹਿੰਦੇ ਆ। ਘਰ ਅੱਜ ਵੀ ਇੱਥੇ ਘਰ ਵੀ ਮੌਜੂਦ ਆ ਸਾਰਾ ਕੁਛ। ਉਹ ਘਰ ਆ ਜਿਹੜਾ, ਉਹ ਇੱਕ ਗਰੀਬ ਪਰਿਵਾਰ ਆ ਮੇਰੇ ਪਿੰਡ ਦਾ, ਵਧੀਆ ਬੰਦੇ ਆ, ਉਹਨਾਂ ਨੂੰ ਘਰ ਦਿੱਤਾ, ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ। ਉਹਨਾਂ ਨੂੰ ਆਪਦਾ ਘਰ ਉਹਨਾਂ ਦਾ ਕਿਸੇ ਕਾਰਨ ਕਰਕੇ ਵਿਚਾਰਿਆਂ ਦਾ ਡਿੱਗ ਪਿਆ ਸੀਗਾ, ਅਤੇ ਉਹਨਾਂ ਨੂੰ ਇਹਨਾਂ ਨੇ ਫੋਨ ਕਰਕੇ ਸਾਨੂੰ ਹੀ ਕਿਹਾ ਵੀ ਇਹ ਪਰਿਵਾਰ ਆਪਣਾ ਛੱਤ ਤੋਂ ਬਿਨਾਂ ਨਹੀਂ ਰਹਿਣਾ ਚਾਹੀਦਾ। ਜਸਵਿੰਦਰ ਸਿੰਘ ਨੇ ਆਖਿਆ, ਅਤੇ ਮੇਰਾ ਘਰ ਖਾਲੀ ਪਿਆ ਅਤੇ ਚਾਬੀਆਂ ਵੀ ਸਾਡੇ ਕੋਲੇ ਆ, ਅਤੇ ਜਿੰਦਰੇ ਤੋੜ ਕੇ ਅਤੇ ਉਹਨਾਂ ਨੂੰ ਬੱਚਿਆਂ ਨੂੰ ਮੇਰੇ ਘਰ ਦੇ ਵਿੱਚ ਬਹਾ ਦਿਓ। ਅੱਜ ਤੱਕ ਵੀ ਬੈਠੇ ਆ ਜੀ ਉਹ, ਦੋ ਕਨਾਲਾਂ ਦੀ ਹਵੇਲੀ ਆ, ਪਿੰਡ ਦੇ ਵਿੱਚ ਮੌਜੂਦ ਆ।
ਜਿੱਥੇ ਫਕਰ ਨਾਲ ਸਿਰ ਉੱਚਾ ਹੋਣਾ ਸੀਗਾ, ਅੱਜ ਨਜ਼ਰ ਮਿਲਾਨ ਜੋਗੇ ਨਹੀਂ ਰਹੇ, ਸਿਰਫ ਇੱਕ ਔਲਾਦ ਕਰਕੇ।
ਵੇਖੋ ਜੀ, ਕਣਕ ਦੇ ਵਿੱਚ ਕਾਂਗਿਆਰੀ ਹੋ ਜਾਣੀ, ਗੁੱਲੀ ਡੰਡਾ ਹੋ ਜਾਣਾ, ਇਹ ਕੋਈ ਪਤਾ ਨਹੀਂ ਇਨਸਾਨ ਦੇ ਮੱਥੇ 'ਤੇ ਕਿਹੋ ਜਿਹੇ ਲੇਖ ਆ। ਪਰਿਵਾਰ ਬਾਰੇ ਜਿਹੜਾ ਕਹਿਣਾ ਨਾ, ਪਰਿਵਾਰ ਦੀ ਤਾਂ ਗਰੰਟੀ ਆ, ਸਾਰੀ ਜ਼ਿੰਦਗੀ ਦੀ ਗਰੰਟੀ ਆ। ਮੈਂ ਤਾਂ ਕਹਿਣਾ ਜੀ ਸਾਡੇ ਸਾਰਿਆਂ ਤੋਂ ਤਾਂ ਚੰਗੇ ਆ, ਸੋਚ ਵੀ ਚੰਗੀ ਆ ਉਹਨਾਂ ਦੀ। ਅਤੇ ਵੇਖੋ, ਇਹ ਲੜਕੀ ਦੀ ਗਲਤੀ ਕਾਰਨ ਕਿਸੇ ਨਾਲ ਰਲ ਕੇ ਇੱਕ ਪੁੱਤ ਨੂੰ ਮਾਰ ਦੇਣ ਦੇ ਵਿੱਚ ਅੱਜ ਅਸੀਂ ਬੈਠੇ ਆ ਜੀ ਘਰੇ ਨਮੋਸ਼ੀ ਧਾਰ ਕੇ।
ਅੱਛਾ, ਗੁਰਵਿੰਦਰ ਦੇ ਘਰੇ ਗਏ ਤੁਸੀਂ? ਉਹਨਾਂ ਦੇ ਘਰੇ ਜਾ ਚੁੱਕੇ ਉਹਨਾਂ ਦੇ?
ਇਹ ਨਾ ਹੀ ਜਦੋਂ ਘਟਨਾ ਵਾਪਰਦੀ ਆ ਜਿਸ ਰਾਤ ਨੂੰ, ਸਾਨੂੰ ਇੱਥੇ ਸੁਬਾਹ ਸੱਤ ਕੁ ਵਜੇ ਪਤਾ ਲੱਗਦਾ ਜੀ, ਪੌਣੇ ਕੁ ਸੱਤ ਵਜੇ ਮੈਨੂੰ ਪਤਾ ਲੱਗਦਾ। ਅਸੀਂ ਉਸੇ ਟਾਈਮ ਹੀ ਇੱਥੋਂ ਗੱਡੀਆਂ 'ਚ ਬੈਠਦੇ ਹਾਂ, ਪੰਜ ਸੱਤ ਬੰਦੇ ਮੋਹਤਬਾਰ, ਅਸੀਂ ਜਾ ਵੜਦੇ ਹਾਂ ਜੀ, ਫਰੀਦਕੋਟ ਜਾ ਵੜਦੇ ਹਾਂ, ਫਰੀਦਕੋਟ ਥਾਣੇ ਜਾ ਵੜਦੇ ਹਾਂ। ਜਸਵਿੰਦਰ ਹੋਰੀ ਵੀ ਉੱਥੇ ਹੁੰਦੇ ਆ ਜੀ, ਸੁੱਖਣ ਵਾਲੇ ਦੇ ਬੰਦੇ ਵੀ ਉੱਥੇ ਹੁੰਦੇ ਆ ਜੀ, ਪੰਚਾਇਤ ਉਹਨਾਂ ਦੀ ਵੀ ਆਈ ਸੀ, ਅਸੀਂ ਵੀ ਗਏ ਚਲੇ ਜੀ, ਦੁੱਖ ਸਾਂਝਾ ਕੀਤਾ ਪਰਿਵਾਰਾਂ ਨਾਲ ਇੱਕ ਦੂਜੇ ਨਾਲ। ਬਾਅਦ ਦੇ ਵਿੱਚ ਪੋਸਟਮਾਸਟਮ ਕਰਾਇਆ ਖੜ੍ਹ ਕੇ, ਸੁੱਖਣ ਵਾਲਾ ਪਰਿਵਾਰ ਵੀ ਖੜ੍ਹਾ ਰਿਹਾ ਜੀ, ਉਹਨਾਂ ਦੇ ਰਿਸ਼ਤੇਦਾਰ ਵੀ ਖੜ੍ਹੇ ਰਹੇ, ਅਸੀਂ ਵੀ ਖੜ੍ਹੇ ਰਹੇ ਜੀ। ਉਹਦਾ ਵਿਚਾਰੇ ਦਾ ਪੋਸਟਮਾਸਟਮ ਹੋਇਆ। ਬਾਅਦ ਦੇ ਵਿੱਚ ਜਿਹੜੀ ਡੈੱਡ ਬਾਡੀ ਆ ਉਹਨੂੰ ਲੈ ਕੇ ਜਿੱਥੇ ਉਹ ਦੇਹ ਸੰਭਾਲ ਆ ਉੱਥੇ ਉਹਦੀ ਡੈੱਡ ਬਾਡੀ ਨੂੰ ਰਖਾਇਆ ਜਾਂਦਾ, ਕਿਉਂਕਿ ਪਰਿਵਾਰ ਉਹਦਾ ਬਾਕੀ ਡੈਡੀ ਉਹਦਾ ਮੰਮੀ ਬਾਹਰ ਸੀਗੇ। ਉਦੋਂ ਬਾਅਦ ਦੇ ਵਿੱਚ ਉਹ ਵੀ ਸੁੱਖਣ ਵਾਲੇ ਜਾ ਵੜਦੇ ਆ ਅਤੇ ਅਸੀਂ ਵੀ ਸੁੱਖਣ ਵਾਲੇ ਜਾ ਵੜਦੇ। ਚਲੋ ਉਹ ਸ਼ਾਮ ਪੈ ਜਾਂਦੀ ਆ, ਅਸੀਂ ਸ਼ਾਮ ਕੁ ਵੇਲੇ ਉੱਥੋਂ ਫਰੀਦਕੋਟ ਆ ਜਾਂਦੇ ਜੀ। ਫਰੀਦਕੋਟ ਆ ਜਾਂਦੇ, ਦੂਜੇ ਦਿਨ ਸੁਬਾਹ ਉੱਠਦੇ ਹਾਂ ਫੇਰ ਜਾ ਵੜਦੇ। ਦੂਜੇ ਦਿਨ ਸੁਬਾਹ ਉੱਥੋਂ ਸਾਨੂੰ ਉਠਾ ਦਿੱਤਾ ਜਾਂਦਾ। ਉਹਨਾਂ ਦੇ ਮਨ 'ਚ ਗੁੱਸਾ ਸੀਗਾ ਵੀ ਕਹਿਣੀ ਇਹਨਾਂ ਨੂੰ ਪਤਾ ਹੋਊਗਾ, ਜਾਂ ਮਤਲਬ ਵੀ ਸਾਡੇ ਪ੍ਰਤੀ ਉਹਨਾਂ 'ਤੇ ਗੁੱਸਾ ਸੀਗਾ, ਗੁਰਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਦੇ, ਪਰਿਵਾਰ ਦੇ, ਪਿੰਡ ਵਾਲਿਆਂ ਦੇ, ਉਹਨਾਂ ਨੇ ਸਾਨੂੰ ਉਠਾ ਦਿੱਤਾ ਜੀ। ਅਸੀਂ ਆ ਜਾਂਦੇ ਹਾਂ। ਜਦੋਂ ਅਸੀਂ ਆ ਜਾਂਦੇ ਹਾਂ, ਪਰ ਸਾਡੇ ਤੋਂ ਫੇਰ ਨਹੀਂ ਰਿਹਾ ਜਾਂਦਾ ਜੀ। ਅਸੀਂ ਫੇਰ ਦੂ ਦੂ ਤੀਸਰੇ ਦਿਨ ਜਿੱਦਾਂ ਕੁਲਦੀਪ ਸਿੰਘ ਹੋਰੀ ਵਿਦੇਸ਼ ਦੀ ਧਰਤੀ ਤੋਂ ਆ ਜਾਂਦੇ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਜਾ ਕੇ ਅਸੀਂ ਸੱਥਰ 'ਤੇ ਫੇਰ ਬੈਠ ਜਾਂਦੇ ਹਾਂ ਜੀ। ਬੈਠ ਜਾਂਦੇ ਹਾਂ, ਉਹਦੇ ਵਿੱਚ ਸਾਡੇ ਤਾਰਾ ਸਿੰਘ ਵਾਲੇ ਦੇ ਅਸੀਂ ਚਾਰ ਤਾਂ ਸਰਪੰਚ ਹੁੰਦੇ ਹਾਂ ਜੀ, ਬਾਕੀ ਪੰਚਾਇਤ ਹੁੰਦੀ ਆ, ਪੰਚ ਹੁੰਦੇ ਆ, ਨਾਲ ਮੋਹਤਬਾਰ ਸਾਰੇ ਬੰਦੇ ਹੁੰਦੇ ਆ, ਪਰਿਵਾਰ ਹੁੰਦਾ ਜੀ ਜਸਵਿੰਦਰ ਸਿੰਘ ਦਾ, ਸਾਡਾ ਭਰਾ ਜਗਰੂਪ ਸਿੰਘ ਉਹ ਵੀ ਹੁੰਦਾ, ਜਗਰਾਜ ਸਿੰਘ ਉਹ ਵੀ, ਸਾਰੇ ਹੁੰਦੇ।
ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਆਉਣ ਤੋਂ ਪਹਿਲਾਂ ਉੱਥੋਂ ਸਾਨੂੰ ਫੇਰ ਉਠਾ ਦਿੱਤਾ ਜਾਂਦਾ ਜੀ। ਚਾਰ ਸਰਪੰਚ ਉਹਦੇ 'ਚ ਗੁਰਪਰਨ ਸਿੰਘ ਸਾਬਕਾ ਸਰਪੰਚ, ਬਾਜ ਸਿੰਘ ਸਾਬਕਾ ਸਰਪੰਚ, ਮੈਂ ਖੁਦ ਸਾਬਕਾ ਸਰਪੰਚ, ਹੁਣ ਮੁੰਡਾ ਜਿਹੜਾ ਮੇਰੇ ਪਿੰਡ ਦਾ ਨਗਰ ਦਾ ਜ਼ਿੰਮੇਵਾਰੀ ਹੈ ਜੀ ਤੇ ਨਿਰਭੈ ਸਿੰਘ ਸਰਪੰਚ। ਅਸੀਂ ਚਾਰ ਤਾਂ ਸਰਪੰਚ ਹੀ ਉਸ ਦੁੱਖ ਸਾਂਝਾ ਕਰਨ ਵਾਸਤੇ ਪਰਿਵਾਰ ਨਾਲ ਬੈਠਦੇ ਹਾਂ। ਸਾਨੂੰ ਉੱਥੋਂ ਉਠਾ ਦਿੱਤਾ ਜਾਂਦਾ ਜੀ। ਅਸੀਂ ਆ ਜਾਂਦੇ ਹਾਂ ਜੀ। ਆ ਕੇ ਸਾਡੇ ਅਸੀਂ ਆ ਕੇ ਭੋਗ ਤੱਕ, ਅਸੀਂ ਗੁਰਵਿੰਦਰ ਦੇ ਭੋਗ ਤੱਕ ਗੱਦੇ ਫਰੀਦਕੋਟ ਵਾਲੇ ਘਰ ਚੋਂ ਚੱਕੇ ਨਹੀਂ ਗੇ। ਉੱਥੋਂ ਤੁਸੀਂ ਆਂਢ ਗੁਆਂਢ ਚੋਂ ਪਤਾ ਕਰ ਸਕਦੇ ਆ। ਨਹੀਂ ਤਾਂ ਮੈਂ ਇੰਨਾ ਕੁ ਜ਼ਰੂਰ ਆਪਦੀ ਜ਼ਿੰਦਗੀ 'ਚ ਵੇਖਿਆ ਵੀ ਮਕਾਨ ਆਉਂਦੀ ਹੁੰਦੀ ਸੀ, ਹੁਣ ਤਾਂ ਉਹ ਵੀ ਰੋਕਤੀਆਂ। ਜਿਵੇਂ ਜਵਾਈ ਦੀ ਮੌਤ ਹੋ ਜਾਂਦੀ ਸੀ, ਮਕਾਨ ਆਉਂਦੀ ਸੀ, ਉਹਦੇ ਸੱਥਰ ਸਹੁਰਿਆਂ ਦੇ ਘਰੇ ਜ਼ਰੂਰ ਵਿਕਦਾ ਵੇਚਦਾ ਸੀ। ਅਸੀਂ ਜਿਸ ਦਿਨ ਗੁਰਵਿੰਦਰ ਨਾਲ ਇਹ ਘਟਨਾ ਵਾਪਰ ਗਈ ਆ, ਉਹ ਬੱਚੇ ਸਾਡੇ ਦੀ ਮੌਤ ਹੋ ਜਾਂਦੀ ਹੈ, ਜ਼ਾਲਮ ਆ, ਉਹਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਅਸੀਂ ਉਸ ਦਿਨ ਹੀ ਫਰੀਦਕੋਟ ਉੱਥੇ ਗੱਦੇ ਵਿਛਾ ਕੇ, ਦਰੀਆਂ ਵਿਛਾ ਕੇ ਥੱਲੇ ਹੀ ਬੈਠਦੇ ਆਂ, ਥੱਲੇ ਹੀ ਪੈਂਦੇ ਆ। ਜਿੱਦੇ ਗੁਰਵਿੰਦਰ ਦਾ ਭੋਗ ਪਿਆ, ਸੁੱਖ ਨਾਲ ਉਹ ਸੱਥਰ 'ਚ ਕੀਚਿਆ ਹੋਊਗਾ, ਉਸ ਦਿਨ ਹੀ ਅਸੀਂ ਉੱਥੋਂ ਫਰੀਦਕੋਟ ਤੋਂ ਸੱਥਰ ਇਸ ਮੁੰਡੇ ਦਾ ਰੱਖਿਆ, ਸੱਥਰ ਤੇ ਬੈਠਦੇ ਰਹੇ। ਕਿਸ ਕਰਕੇ? ਕਿ ਕਿਉਂਕਿ ਬੱਚਾ ਬਹੁਤ ਲਾਇਕ ਸੀਗਾ ਜੀ।
ਅੱਛਾ, ਹੁਣ ਅਖੀਰ ਵਿੱਚ ਇਹ ਜਾਣਨਾ ਚਾਹੁੰਦੇ ਹਾਂ, ਬਹੁਤ ਸਾਰੇ ਲੋਕ, ਕਿਉਂਕਿ ਮਾਂ ਪਿਓ ਕਹਿੰਦੇ ਔਲਾਦ ਮਗਰ ਜਾਂਦਾ ਹੀ ਹੁੰਦਾ ਹੈ, ਕਹਿੰਦੇ ਕਿ ਪਰਿਵਾਰ ਨੇ ਸਾਰੇ ਰਿਸ਼ਤੇ ਨਾਤੇ ਤੋੜਤੇ ਹੈ ਉਸ ਲੜਕੀ ਨਾਲ। ਉਹ ਪਰਿਵਾਰ ਵੀ ਉਸੇ ਤਰੀਕੇ ਦੀ ਮੰਗ ਕਰ ਰਿਹਾ ਕਿ ਜਿਸ ਤਰੀਕੇ ਨਾਲ ਉਸਦੀ ਮੌਤ ਹੋਈ ਹੈ, ਅਜਿਹੀ ਕੋਈ ਸਜ਼ਾ ਜਿਹੜੀ ਹੈਗੀ ਹੈ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਦਾ ਪੁੱਤ ਜਿਹੜਾ ਹੈ ਇਸ ਤਰੀਕੇ ਨਾਲ ਦੁਨੀਆ ਤੋਂ ਨਾ ਜਾਵੇ।
ਇਹ ਤਾਂ ਵੇਖੋ ਜੀ, ਹੁਣ ਸਜ਼ਾ ਤਾਂ ਉਹਨਾਂ ਨੂੰ ਦੇਣੀ ਆ ਕਾਨੂੰਨ ਨੇ। ਜਿਹੜਾ ਤੁਸੀਂ ਪਰਿਵਾਰ ਦੇ ਰਾ ਰਿਸ਼ਤੇ ਨਾਤੇ ਦੀ ਗੱਲ ਕਰਦੇ ਆ, ਨਾਤਾ ਤਾਂ ਉਹਨੇ ਆਪ ਹੀ ਤੋੜਤਾ ਕੌਲੀ ਨੇ, ਪਾਗਲਪਣ ਕੀਤਾ ਇੱਕ, ਉਹਨੇ ਆਪ ਨਾਤਾ ਸਾਡੇ ਨਾਲ ਤੋੜ ਕੇ ਇੱਕ ਮਹਿਲ ਤੋਂ, ਰਾਣੀ ਸੀ ਉਹ, ਇੱਕ ਮਹਿਲ ਤੋਂ ਛਾਲ ਸਿੱਧੀ ਨਰਕ 'ਚ ਮਾਰੀ ਹੈ ਜੀ, ਤੇ ਨਰਕ ਹੀ ਮਿਲਣਾ ਉਹਨੂੰ। ਵੇਖੋ, ਨਰਕਾਂ 'ਚ ਹੀ ਰਹਿਣਾ ਹੁਣ ਉਹਨੇ। ਸਾਡਾ ਜਿਹੜਾ ਉਹਦੇ ਨਾਲ ਰਿਸ਼ਤਾ ਸੀ, ਉਸ ਰਾਤ ਜਦੋਂ ਗੁਰਵਿੰਦਰ ਨੂੰ ਖਤਮ ਕਰਤਾ, ਸਾਡਾ ਰਿਸ਼ਤਾ ਨਾਤਾ ਉਹਦੇ ਨਾਲ ਖਤਮ ਹੋ ਗਿਆ। ਠੀਕ ਹੈ ਜੀ। ਅਸੀਂ ਤਾਂ ਉਹਨਾਂ ਨੂੰ ਉਹਨਾਂ ਦੀ ਸ਼ਕਲ ਵੇਖਣਾ ਪਸੰਦ ਨਹੀਂ ਕਰਦੇ। ਅਸੀਂ ਤਾਂ ਕਹਿੰਦੇ ਵੀ ਜਿੱਦੇ ਵੀ ਸਾਡੇ ਉਹ ਮੱਥੇ ਲੱਗੂਗੀ, ਸਾਡੇ ਮੱਥੇ ਤੇ ਤਾਂ ਫਿਰ ਕਲੰਕ ਆ, ਅਸੀਂ ਉਹਦੇ ਨਾਲ ਜਾ ਕੇ ਫਿਰ ਉਹਦੇ ਮੱਥੇ ਲੱਗਾਂਗੇ ਜੀ। ਅਸੀਂ ਤਾਂ ਕਹਿੰਦੇ ਖਤਮ ਕਰ ਦਿਓ ਉਹਨੂੰ ਸਾਡੇ ਵੇਖਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ। ਕਾਨੂੰਨ ਹੱਥ ਜੋੜ ਕੇ ਬੇਨਤੀ ਆ, ਜ਼ੁਲਮ ਜਿਨ੍ਹਾਂ ਨੇ ਕੀਤਾ, ਜਿਹੜੇ ਵੀ ਉਹਦੇ ਵਿੱਚ ਇਨਵੋਲਵ ਹੈਗੇ ਆ, ਉਹਨਾਂ ਨੂੰ ਖਤਮ ਕੀਤਾ ਜਾਵੇ ਛੇਤੀ ਤੋਂ ਛੇਤੀ, ਬਸ ਨਿਪਟਾਰਾ ਕੀਤਾ ਜਾਵੇ।
ਤਾਂ ਬਿਲਕੁਲ ਬੇਹੱਦ ਦੁਖਦਾਈ ਖਬਰ ਸੀਗੀ, ਜਿਸ ਬਾਰੇ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਕਈ ਸਵਾਲ ਸੀਗੇ, ਤਾਂ ਸਾਰੇ ਸਵਾਲਾਂ ਦੇ ਜਵਾਬ ਅ, ਯਕੀਨਨ ਤੁਹਾਨੂੰ ਮਿਲ ਗਏ ਹੋਣੇ ਅਤੇ ਪਰਿਵਾਰ ਵੱਲੋਂ ਵੀ ਇਸ ਵਕਤ ਤਮਾਮ ਤਰੀਕੇ ਦੇ ਰਿਸ਼ਤੇ ਨਾਤੇ ਉਸ ਦੇ ਨਾਲ ਖਤਮ ਕਰ ਲਏ ਗਏ ਨੇ ਅਤੇ ਜਿਨ੍ਹਾਂ ਨੇ ਵੀ, ਜੋ ਵੀ ਲੋਕ ਇਸ ਪੂਰੇ ਕਾਂਡ ਵਿੱਚ ਇਨਵੋਲਵ ਨੇ, ਉਹਨਾਂ ਨੂੰ ਸਖਤ ਸਜ਼ਾ ਦੀ ਮੰਗ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ। ਫਿਲਹਾਲ ਵੇਖਦੇ ਹਾਂ ਕਾਨੂੰਨੀ ਪ੍ਰਕਿਰਿਆ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਤਾਰਾ ਸਿੰਘ ਵਾਲਾ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainik savera ਟੀਵੀ।